ACP India ਪ੍ਰਣਾਮ, ਮੈਂ ਵਿਕਾਸ ਵਰਮਾ। ਅੱਜ ਦੇ ਸਾਡੇ ਮਹਿਮਾਨ ਪ੍ਰੋਗਰਾਮ ਦੇ ਵਿੱਚ ਮਹਿਮਾਨ ਹਨ ਨੀਲੂ ਮਿੱਤਲ, ਜ਼ਿਲ੍ਹਾ ਵਾਈਸ ਪ੍ਰਧਾਨ ਬੀਜੇਪੀ ਪਾਰਟੀ ਸੰਗਰੂਰ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਨੇ ਜਾਂ ਹੋਰ ਵੀ ਪੰਜਾਬ ਦੇ ਵਿੱਚ ਕੈਂਡੀਡੇਟ ਖੜੇ ਨੇ, ਕਿਸ ਤਰ੍ਹਾਂ ਦਾ ਹੁੰਗਾਰਾ ਤੇ ਲੋਕਾਂ ਦਾ ਪਿਆਰ ਮਿਲ ਰਿਹਾ, ਕਿਵੇਂ ਦੇਖਦੇ ਹੋ?
ਭਾਰਤੀ ਜਨਤਾ ਪਾਰਟੀ ਨੂੰ ਜੀ ਸਾਰੇ ਪੰਜਾਬ ਦੇ ਵਿੱਚੋਂ ਹੀ ਨਹੀਂ, ਬਲਕਿ ਮੈਂ ਤਾਂ ਕਹਾਂਗਾ ਸਾਰੇ ਹਿੰਦੁਸਤਾਨ ਦੇ ਵਿੱਚੋਂ ਹੀ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਤੇ ਲੋਕਾਂ ਨੇ ਪਿਛਲਾ ਦਸ ਸਾਲ ਦਾ ਟਰੈਕ ਰਿਕਾਰਡ ਭਾਰਤੀ ਜਨਤਾ ਪਾਰਟੀ ਦਾ, ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਾਲੀ ਸਰਕਾਰ ਦਾ ਦੇਖਿਆ ਹੈ, ਜਿਸ ਦੇ ਵਿੱਚ ਕਿ ਪੰਜ ਸੌ ਸਾਲਾਂ ਤੋਂ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਸੀਗਾ, ਉਹ ਪੂਰਾ ਹੋਇਆ। ਧਾਰਾ ਤਿੰਨ ਸੌ ਸੱਤਰ ਜੋ ਕਿ ਸੱਤਰ ਸਾਲ ਤੋਂ ਮਤਲਬ ਕਿ ਪਿਛਲੀਆਂ ਸਰਕਾਰਾਂ ਨੇ ਨਹੀਂ ਉਹਦਾ ਕੋਈ ਬਣ ਸੁੱਭ ਲਿਆ, ਉਹ ਤੋੜੀ, ਧਾਰਾ ਤਿੰਨ ਸੌ ਸੱਤਰ ਤੋੜੀ। ਮੁਸਲਿਮ ਮਹਿਲਾਵਾਂ ਲਈ ਟ੍ਰਿਪਲ ਤਲਾਕ ਖਤਮ ਕੀਤਾ ਤਾਂ ਕਿ ਉਹ ਆਪਣਾ ਮਤਲਬ ਕਿ ਜੀਵਨ ਵਧੀਆ ਤਰੀਕੇ ਨਾਲ ਗੁਜ਼ਰ ਬਸਰ ਕਰ ਸਕਣ। ਤੇ ਹੁਣ ਲੇਟੈਸਟ ਡਿਸੀਜਨ ਸਾਡੀਆਂ ਮਹਿਲਾਵਾਂ ਵਾਸਤੇ, ਜਿਵੇਂ ਆਪਾਂ ਕਹਿੰਦੇ ਹਾਂ ਅੱਧੀ ਆਬਾਦੀ ਪੂਰਾ ਹੱਕ, ਉਹਨਾਂ ਵਾਸਤੇ ਤੇਤੀ ਪਰਸੈਂਟ ਰਿਜ਼ਰਵੇਸ਼ਨ ਦਾ ਪ੍ਰਾਵਧਾਨ ਰੱਖਿਆ। ਤੇ ਬਾਕੀ ਜਿਹੜੀਆਂ ਟੋਟਲ ਸੈਂਟਰ ਸਰਕਾਰ ਦੇ ਵਿੱਚ ਮੈਂ ਤੁਹਾਡੇ ਚੈਨਲ ਥਰੂ ਦੱਸਣਾ ਚਾਹਾਂਗਾ, ਇੱਕ ਸੌ ਬਿਆਸੀ ਮਤਲਬ ਕਿ ਸਕੀਮਾਂ ਪੂਰੇ ਦੇਸ਼ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀਆਂ ਚੱਲ ਰਹੀਆਂ ਹਨ, ਜਿਹਦੇ ਵਿੱਚੋਂ ਬਿਆਲੀ ਸਕੀਮਾਂ ਬਿਆਲੀ ਸਕੀਮਾਂ ਪੰਜਾਬ ਦੇ ਵਿੱਚ ਵੀ ਮਤਲਬ ਕਿ ਭਾਰਤੀ ਜਨਤਾ ਪਾਰਟੀ ਦੀਆਂ ਚੱਲ ਰਹੀਆਂ ਹਨ।
ਇਸ ਤੋਂ ਇਲਾਵਾ ਜਿਸ ਤਰ੍ਹਾਂ ਕਿ ਹੁਣ ਆਪਾਂ ਅੱਜ ਕੱਲ੍ਹ ਦੇਖਦੇ ਹਾਂ, ਅਲੱਗ-ਅਲੱਗ ਪਾਰਟੀਆਂ ਆਪਣੀਆਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਅਕਾਲੀ ਦਲ ਲੈ ਲਈਏ, ਆਮ ਆਦਮੀ ਲੈ ਲਈਏ, ਕਾਂਗਰਸ ਲੈ ਲਈਏ ਜਾਂ ਹੋਰ ਵੀ ਅਦਰ ਪਾਰਟੀਆਂ ਹੈਗੀਆਂ ਨੇ, ਸਿਮਰਨਜੀਤ ਸਿੰਘ ਮਾਨ ਵੱਲੋਂ ਲੈ ਲਈਏ, ਤਾਂ ਉਹ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਆਪਣੇ ਵਿਚਾਰ ਉਹਨਾਂ ਵੱਲ?
ਜਿੱਥੋਂ ਤੱਕ ਦੂਜੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ ਸਵਾਲ ਹੈ ਜਾਂ ਜਿੱਥੋਂ ਤੱਕ ਦੂਜੀਆਂ ਪਾਰਟੀਆਂ ਦਾ ਸਵਾਲ ਹੈ, ਤੇ ਕਾਂਗਰਸ ਦੀ ਪਹਿਲਾਂ ਜੇ ਆਪਾਂ ਗੱਲ ਕਰੀਏ, ਕਾਂਗਰਸ ਤੋਂ ਦੇਖੋ ਸੌ ਸਾਲ, ਸਵਾ ਸੌ ਸਾਲ ਪੁਰਾਣਾ ਇਹਨਾਂ ਦਾ ਇਤਿਹਾਸ ਰਿਹਾ ਹੈ। ਇਹ ਅੱਜ ਇਸ ਪੋਜੀਸ਼ਨ ਤੇ ਪਹੁੰਚ ਚੁੱਕੇ ਹਨ ਕਿ ਮੈਨੂੰ ਨਹੀਂ ਲੱਗਦਾ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਵਿਪਕਸ਼ 'ਚ ਵੀ ਬੈਠਣ ਜੋਗੀਆਂ ਸੀਟਾਂ, ਯਾਨੀ ਕਿ ਚੁਰੰਜਾ ਸੀਟਾਂ ਚਾਹੀਦੀਆਂ ਹੋਣ ਹੁੰਦੀਆਂ ਨੇ, ਮਤਲਬ ਕਿ ਵਿਪਕਸ਼ ਬੈਠਣ ਲਈ ਦਸ ਪਰਸੈਂਟ ਘੱਟੋ ਘੱਟ, ਮੈਨੂੰ ਨਹੀਂ ਲੱਗਦਾ ਵੀ ਇਹ ਵੀ ਉਹਨਾਂ ਨੂੰ ਆਉਣਗੀਆਂ। ਇਹ ਅੱਜ ਐਂ ਲਾ ਲਓ ਵਿਸਾਖੀ ਦੇ ਸਹਾਰੇ ਇਹ ਆਪਣੀ ਸਿਆਸਤ ਕਰ ਰਹੀਆਂ ਹਨ। ਵਿਸਾਖੀ ਮੈਂ ਇਸ ਕਰਕੇ ਕਹਿਣਾ ਕਿ ਇਹ ਅੱਜ ਦੂਜੀਆਂ ਰੀਜਨਲ ਪਾਰਟੀਆਂ ਤੇ ਨਿਰਭਰ ਹੋ ਚੁੱਕੀ ਹੈ ਕਾਂਗਰਸ ਪਾਰਟੀ। ਤੇ ਜਿੱਥੋਂ ਤੱਕ ਆਪਾਂ ਸਿਮਰਨਜੀਤ ਮਾਨ ਦੀ, ਜਿਹੜੇ ਸਾਡੇ ਹੁਣ ਮੌਜੂਦਾ ਸਾਂਸ- ਸਾਂਸਦ ਹਨ, ਉਹਨਾਂ ਦੀ ਗੱਲ ਕਰੀਏ ਤਾਂ ਉਹ ਇੱਕ ਸਾਂਸਦ ਵੀ ਮਤਲਬ ਕਿ ਕੀ ਲੋਕ ਸਭਾ ਸੰਗਰੂਰ ਦਾ ਭਲਾ ਕਰ ਸਕਣਗੇ, ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਹੈ ਕਿ ਸੈਂਟਰ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਤੀਸਰੀ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਠੀਕ ਹੈ, ਉਹ ਮਤਲਬ ਕਿ ਪਹਿਲਾਂ ਲੋਕਾਂ ਨੇ ਭਗਵੰਤ ਮਾਨ ਨੂੰ ਸਬਕ ਸਿਖਾਉਣ ਲਈ ਲਗਾ ਲਓ ਜਾਂ ਜਿਵੇਂ ਵੀ ਲਗਾ ਲਓ, ਉਹਨਾਂ ਨੂੰ ਬਾਈ ਇਲੈਕਸ਼ਨ ਦੇ ਵਿੱਚ ਜਿਤਵਾ ਦਿੱਤਾ, ਪਰ ਇਸ ਵਾਰ ਮਤਲਬ ਕਿ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਕੋਈ ਐਡਾ ਕੋਈ ਚੋਣ ਹੁੰਗਾਰਾ ਮਿਲ ਰਿਹਾ ਹੈ।
ਤੇ ਤੇ ਆਪਾਂ ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਮੈਂ ਅਕਾਲੀ ਦਲ ਨੂੰ ਖਾਲੀ ਦਲ ਜ਼ਿਆਦਾ ਮਤਲਬ ਕਿ ਕਹਿਣਾ ਵਧੀਆ ਸਮਝੂੰਗਾ, ਕਿਉਂਕਿ ਉਹਨਾਂ ਨੇ ਵੀ ਇੱਕ ਆਪਣਾ ਐ ਲਾ ਲਓ ਵੀ ਟਾਈਮ ਹੀ ਪਾਸ ਕਰ ਰਹੇ ਨੇ ਹੁਣ ਇਸ ਟਾਈਮ ਉਹ ਇਲੈਕਸ਼ਨ ਦੇ ਵਿੱਚ ਆਪਣੇ ਨੁਮਾਇੰਦੇ ਖੜਾ ਕੇ। ਦੇਖਿਆ ਆਪਾਂ ਨੇ ਕੁਛ ਨਹੀਂ ਅੱਲੇ ਪੱਲੇ ਜੀ। ਮਤਲਬ ਕਿ ਹੁਣ ਵਿਕਲਪ ਲੋਕਾਂ ਲਈ ਕੇਵਲ ਤੇ ਕੇਵਲ ਇੱਕੋ ਹੀ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਸ਼੍ਰੀ ਅਰਵਿੰਦ ਖੰਨਾ ਜੀ ਕੈਂਡੀਡੇਟ, ਅਤੇ ਇਹਨਾਂ ਤੇ ਹੀ ਕਮਲ ਦੇ ਫੁੱਲ ਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਇੱਕ ਜੂਨ ਨੂੰ ਇਹਨਾਂ ਨੂੰ ਜਿਤਾਉਣਾ ਚਾਹੀਦਾ, ਤਾਂ ਕਿ ਆਪਣਾ ਜਿਹੜਾ ਲੋਕ ਸਭਾ ਹਲਕਾ ਸੰਗਰੂਰ ਹੈ, ਇਹਦੇ ਵਿੱਚ ਵਿਧਾਨ ਸਭਾ ਹਲਕਾ ਧੂਰੀ ਹੈ ਜਾਂ ਹੋਰ ਹਲਕੇ ਨੇ, ਇਹਨਾਂ ਦਾ ਵਧੀਆ ਪ੍ਰੋਪਰ ਤਰੀਕੇ ਨਾਲ ਵਿਕਾਸ ਹੋ ਸਕੇ।
ਜਿਸ ਤਰ੍ਹਾਂ ਕਿ ਹੁਣ ਆਪਾਂ ਦੇਖੀਏ, ਕਾਂਗਰਸ ਦੀ ਗੱਲ ਕਰੀਏ, ਸੁਖਪਾਲ ਖਹਿਰਾ ਜੀ ਹੁਣ ਆਪਣੇ ਇੱਧਰਲੀ ਸਾਈਡ ਆਏ ਨੇ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਲੈਕਸ਼ਨ ਲੜਦੇ ਹੋਏ ਨੇ, ਤਾਂ ਤੁਸੀਂ ਉਹਨਾਂ ਨੂੰ ਕੀ ਦੇਖਦੇ ਹੋ? ਆਪੋਜੀਸ਼ਨ ਪਾਰਟੀ ਦੇ ਵੀ ਦੇਖੋ ਹੈਗੇ ਨੇ।
ਮੈਂ ਤਾਂ ਜੀ ਦੇਖੋ ਇਹਨਾਂ ਦਾ ਫਰੈਂਡਲੀ ਮੈਚ ਹੀ ਕਹਾਂਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਸਰਕਾਰ ਦਾ, ਕਿਉਂਕਿ ਜੇ ਇਹਨਾਂ ਦਾ ਫਰੈਂਡਲੀ ਮੈਚ ਨਾ ਹੁੰਦਾ ਤਾਂ ਵਿਜੇਂਦਰ ਸਿੰਗਲਾ ਜੀ, ਜੋ ਕਿ ਇਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਦਿੱਤੀ ਹੈ, ਉਹਨਾਂ ਨੂੰ ਸੰਗਰੂਰ ਤੋਂ ਟਿਕਟ ਦਿੰਦੇ ਅਤੇ ਸੁਖਪਾਲ ਖਹਿਰਾ ਜੀ ਜੋ ਬਾਹਰਲੇ ਕੈਂਡੀਡੇਟ ਉਰੇ ਵਾਸਤੇ ਵੀ ਬਾਹਰਲੇ ਸੀ, ਉੱਥੇ ਵਾਸਤੇ ਵੀ ਬਾਹਰਲੇ ਹੋ ਜਾਂਦੇ, ਉੱਥੋਂ ਟਿਕਟ ਦੇ ਕੇ ਇਹਨਾਂ ਨੂੰ ਮਤਲਬ ਕਿ ਚੋਣ ਲੜਾ ਸਕਦੇ ਸੀ।
ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਉਹ ਗੱਲ ਤਾਂ ਇੱਕੋ ਹੀ ਰਹਿਣੀ ਸੀ, ਇੱਥੇ ਵੀ ਬਾਹਰਲੇ ਸੀ, ਜੇ ਅਨੰਦਪੁਰ ਚਲੇ ਜਾਂਦੇ ਉੱਥੇ ਵੀ ਬਾਹਰਲੇ ਸੀ, ਤਾਂ ਆਪਣੇ ਜੇ ਉਹਨਾਂ ਨੂੰ ਸੀਟ ਇੱਥੇ ਮਿਲ ਜਾਂਦੀ ਤਾਂ ਉਹ ਸੰਗਰੂਰ ਜ਼ਿਲ੍ਹੇ ਦਾ ਜੰਪਲ ਸੀ, ਤਾਂ ਉਹਨਾਂ ਨੂੰ ਇੱਥੇ ਹੀ ਰਹਿਣ ਨੂੰ ਠੀਕ ਸੀਗਾ, ਉਹਨਾਂ ਨੂੰ ਕੁਝ ਲੋਕ ਪਸੰਦ ਵੀ ਕਰਦੇ।
ਉਹ ਪਸੰਦ ਨਾ ਪਸੰਦ ਦੀ ਗੱਲ ਤਾਂ ਇੱਕ ਜੁਦਾ ਰਹਿ ਗਈ। ਮੈਂ ਇਹ ਕਹਿ ਰਿਹਾ ਸੀ ਕਿ ਜੇ ਵਿਜੇਂਦਰ ਸਿੰਗਲਾ ਜੀ ਨੂੰ ਉਰੋਂ ਟਿਕਟ ਮਿਲਦੀ ਤਾਂ ਉਹ ਘੱਟੋ ਘੱਟ ਫਾਈਟ ਦੇ ਵਿੱਚ ਤਾਂ ਹੁੰਦੇ ਨਾ। ਹੁਣ ਅੱਜ ਸੁਖਪਾਲ ਖਹਿਰਾ ਜੀ ਦੇ ਚਲੋ ਆਪਾਂ ਬਿਆਨ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਕਿੰਨੇ ਕੰਟਰੋਵਰਸੀ ਬਿਆਨ ਦੇ ਰਹੇ ਨੇ। ਇਸ ਟਾਈਮ ਤਾਂ ਮੈਂ ਉਹਨਾਂ ਨੂੰ ਫਾਈਟ 'ਚ ਹੀ ਨਹੀਂ ਮੰਨਦਾ। ਮੈਂ ਤਾਂ ਮਤਲਬ ਕਿ ਕਹਾਂਗਾ ਵੀ ਚੌਥੇ ਨੰਬਰ ਤੇ ਅੱਜ ਉਹਨਾਂ ਦੀ ਪੋਜੀਸ਼ਨ ਹੈ ਸੁਖਪਾਲ ਖਹਿਰਾ ਜੀ ਦੀ।
ਠੀਕ ਹੈ ਜੀ, ਧੰਨਵਾਦ ਜੀ। ਇਹ ਸਨ ਸਾਡੇ ਅੱਜ ਦੇ ਮਹਿਮਾਨ ਨੀਲੂ ਮਿੱਤਲ ਜੀ। ਮੇਰੇ ਨਾਲ ਮੇਰੇ ਸਹਿਯੋਗੀ ਸੋਹਣ ਲਾਲ ਜੀ ਦੇ ਨਾਲ ਮੈਂ ਵਿਕਾਸ ਵਰਮਾ। ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਤੇ ਅਗਲੇ ਮਹਿਮਾਨ ਦੇ ਨਾਲ।